ਇੱਕ ਵੱਖਰਾ ਦੇਸ਼ ਹੈ italy ਦੇ ਵਿੱਚ, ਰੋਮ ਸ਼ਹਿਰ ਦੇ ਵਿੱਚ ਵੱਖਰਾ ਦੇਸ਼ ਆ, ਜਿੱਥੇ ਆਉਣ ਦੇ ਲਈ ਕੋਈ ਵੀਜ਼ਾ ਨਹੀਂ ਚਾਹੀਦਾ, ਕੋਈ ਟਿਕਟ ਨਹੀਂ, ਕੁਛ ਨਹੀਂ ਚਾਹੀਦਾ। ਤੇ ਨਾ ਇੱਥੇ ਕੋਈ ਬਾਰਡਰ ਆ ਤਾਰਾਂ ਵਾਲਾ ਕਿ ਹਾਂ ਤਾਰਾਂ ਕ੍ਰੋਸ ਕਰਕੇ ਜਾਂ ਚੈਕਿੰਗ ਕਰਕੇ ਜਾਂ ਜਾਣੀ ਕਿ ਬਾਰਡਰ ਦੀ ਤਰ੍ਹਾਂ ਜਿੱਦਾਂ ਚੈਕਿੰਗ ਕਰਦੇ ਆ, ਉਸ ਤਰ੍ਹਾਂ ਕੁਛ ਨਹੀਂ ਆ। ਤੇ Vatican City ਦੇ ਬਾਹਰ ਇਹ ਭਾਜੀ ਮਿਲੇ ਆਪਣੇ ਭਾਜੀ, ਜੰਮੂ ਤੋਂ ਆ, ਇੱਥੇ ਕੰਮ ਕਰਦੇ ਆ। ਤੇ ਜਿਹੜੇ ਵੀ ਮੇਰੇ ਭੈਣ ਭਰਾ ਆਉਂਦੇ, ਜਰੂਰ ਭਾਜੀ ਨੂੰ ਮਿਲ ਕੇ ਜਾਇਓ। ਤੇ ਇੱਕ ਗੱਲ ਜਰੂਰ ਯਾਦ ਰੱਖਿਓ ਕਿ ਚੋਰੀ ਬਹੁਤ ਹੁੰਦੀ ਆ, ਆਪਣਾ ਸਮਾਨ ਅੱਗੇ ਸਾਂਭ ਕੇ ਰੱਖਿਓ। ਇੱਥੇ ਬਹੁਤ ਜਾਣਿਆਂ ਦੇ ਡਾਕੂਮੈਂਟ ਚੋਰੀ ਹੋਏ ਆ। ਜਿਸ ਤਰ੍ਹਾਂ ਏਅਰਪੋਰਟ ਤੇ ਮਸ਼ੀਨਾਂ ਲੱਗੀਆਂ ਹੁੰਦੀਆਂ ਸਮਾਨ ਚੈੱਕ ਕਰਕੇ ਅੰਦਰ ਭੇਜਣ ਨੂੰ, ਉਸੇ ਹੀ ਤਰ੍ਹਾਂ ਵੈਟੀਕਨ ਦੇ ਬਾਹਰ ਆ ਸਾਰੀਆਂ ਮਸ਼ੀਨਾਂ ਉਹ। ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਅੱਜ ਦੇ ਵਲੌਗ ਵਿੱਚ। ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਇਸ ਟਾਈਮ ਮੈਂ ਹੈਗਾ ਰੋਮਾ ਟੈਰਮਨੀ ਸਟੇਸ਼ਨ ਤੇ। ਤੇ ਇਹ ਜਿਹੜਾ ਮੇਰੇ ਬੈਕ ਸਾਈਡ ਤੁਸੀਂ ਸਟੇਸ਼ਨ ਦੇਖ ਰਹੇ ਹੋ, ਇਹ ਹੈ ਰੋਮਾ ਦਾ ਸਟੇਸ਼ਨ ਤੇ ਇਹ italy ਦਾ ਦੂਜੇ ਨੰਬਰ ਤੇ ਸਭ ਤੋਂ ਵੱਡਾ ਸਟੇਸ਼ਨ ਆ। ਤੇ ਹੁਣ ਆਪਾਂ ਇੱਥੋਂ ਆਪਾਂ ਜਾਵਾਂਗੇ Vatican City. ਅੱਜ ਆਪਾਂ ਤੁਹਾਨੂੰ ਪੂਰੀ Vatican City ਦਾ ਟੂਰ ਕਰਾਵਾਂਗੇ। ਉਹ Vatican City ਜਿਸ ਦੇ ਲਈ ਕੋਈ ਟਿਕਟ ਨਹੀਂ ਲੈਣੀ ਪੈਂਦੀ। italy ਦੇ ਵਿੱਚ, ਰੋਮ ਦੇ ਵਿੱਚ ਇੱਕ ਵੱਖਰਾ ਦੇਸ਼ ਆ। ਕਿਸ ਦਾ ਦੇਸ਼ ਆ? ਉਹ ਪੋਪ ਦੇ ਰਹਿਣ ਦੇ ਲਈ ਦੇਸ਼ ਬਣਿਆ ਹੋਇਆ ਤੇ ਆਪਾਂ ਉਸ ਦਾ ਟੂਰ ਕਰਾਂਗੇ ਤੇ ਤੁਹਾਨੂੰ ਵੀ ਕਰਵਾਵਾਂਗੇ। ਉਸ ਤੋਂ ਪਹਿਲਾਂ ਆਪਾਂ ਚਾਹ ਪੀਏ, ਚਾਹ ਪੀ ਕੇ, ਕੌਫੀ ਪੀ ਕੇ ਫਿਰ ਆਪਾਂ ਚੱਲਦੇ ਹਾਂ ਉਸ ਵੱਲ ਨੂੰ। ਕੌਫੀ ਦੇ ਨਾਲ ਆਪਾਂ ਸ਼ੁਰੂਆਤ ਕਰਾਂਗੇ ਅੱਜ ਦੇ ਦਿਨ ਦੀ। ਤੇ ਇਹ ਰੋਮ ਦੇ ਵਿੱਚ ਬਾਹਰ ਆ, ਬਾਹਰ ਤੇ ਸਾਰਾ ਕੁਛ ਆ। ਤੇ ਬਹੁਤ ਸੋਹਣਾ ਬਣਾਇਆ ਹੋਇਆ ਬਹਿਣ ਦੇ ਲਈ। ਆ ਜਾਓ ਜਿਹੜੇ ਮੇਰੇ ਭੈਣ ਭਰਾ ਨੇ ਕੌਫੀ ਪੀਣੀ ਆ। ਤੇ ਆਪਾਂ ਹੁਣ ਦਿਨ ਦੀ ਸ਼ੁਰੂਆਤ ਅੱਜ ਦੇ ਕੌਫੀ ਤੋਂ ਤੇ ਫਿਰ ਚੱਲਦੇ ਹਾਂ Vatican City ਵੱਲ ਨੂੰ। ਤੇ ਇਹ ਜਿਹੜਾ ਸਟੇਸ਼ਨ ਆ, ਇਹ ਦੂਸਰੇ ਨੰਬਰ ਦਾ ਸਟੇਸ਼ਨ ਆ ਜਿਹੜਾ ਸਭ ਤੋਂ ਵੱਡਾ ਵਾ italy ਦੇ ਵਿੱਚ, ਰੋਮਾ ਟੈਰਮਨੀ। ਰੋਮਾ ਦੀ ਵੀ ਕਿਆ ਬਾਤ ਆ ਮਿੱਤਰੋ, ਘੁੰਮਣ ਵਾਲਾ ਰੋਮਾ। ਤੇ ਹੁਣ ਆਪਾਂ ਚੱਲੇ ਆ Vatican City ਵੱਲ ਨੂੰ ਤੇ ਅੱਜ ਦਾ ਜੋ ਵਲੋਗ ਆ ਪੂਰਾ Vatican City ਤੇ ਆ। ਤੇ ਹੁਣ ਆਪਾਂ ਇੱਥੋਂ ਲਵਾਂਗੇ ਟਰਾਮ, ਤੇ ਟਰਾਮ ਨਹੀਂ ਮੈਟਰੋ, ਮੈਟਰੋ ਲੈ ਕੇ ਤੇ ਪਹੁੰਚਾਂਗੇ ਆਪਾਂ ਹੁਣ Vatican City. ਹੈ ਇਹ ਆ ਇੱਥੇ ਦਾ ਜਿਹੜਾ italy ਦਾ ਦੂਜੇ ਨੰਬਰ ਦਾ ਸਟੇਸ਼ਨ। ਦੇਖੋ ਅੰਦਰ ਮੇਲਾ ਹੀ ਲੱਗਾ ਬਈ, ਬਹੁਤ ਵੱਡਾ ਇਹ ਸਟੇਸ਼ਨ ਆ। ਟ੍ਰੇਨ ਸਟੇਸ਼ਨ, ਬੱਸ ਸਟੇਸ਼ਨ ਇਹਦੇ ਬਾਹਰ ਆ, ਟ੍ਰੇਨ ਸਟੇਸ਼ਨ ਅੰਦਰ ਆ। ਤੇ ਆਹ ਸਾਰੇ ਜੋ ਮਾਲਸ ਆ, ਇਹ ਸਾਰੇ ਇਹਦੇ ਅੰਦਰ ਆ। ਇੱਥੋਂ ਲਵਾਂਗੇ ਹੁਣ ਆਪਾਂ ਮੈਟਰੋ ਦੀ ਟਿਕਟ ਤੇ ਟਿਕਟ ਲੈ ਕੇ ਫਿਰ ਜਾਵਾਂ ਮੈਟਰੋ 'ਚ। ਉਹ ਤਾਂ ਐਂਟਰੀ ਨਹੀਂ ਆ, ਕਹਿੰਦੇ ਐਂਟਰੀ ਨਹੀਂ ਆ।
1.5 ਯੂਰੋ ਦੀ ਮੈਟਰੋ ਦੀ ਟਿਕਟ ਮਿਲਦੀ ਆ, 90 ਮਿੰਟ ਵੈਲਿਡ ਹੁੰਦੀ ਆ, ਜਿੱਦਾਂ ਮਰਜ਼ੀ ਜਾਓ। ਜਦੋਂ ਤੁਸੀਂ ਕਿਤੇ ਵੀ ਜਾਣਾ ਹੋਵੇ ਤੇ ਇੱਥੋਂ ਆਪਣਾ ਸਰਚ ਕਰੋ ਮੈਪਸ ਤੇ ਜਾ ਕੇ ਟਰਾਮ ਦਾ, ਤੇ ਕਿਹੜਾ ਸਟਾਪ ਲਾਗੇ ਪੈਂਦਾ ਉਹ ਸਟਾਪ ਚੂਜ਼ ਕਰੋ। ਜਿੱਦਾਂ ਹੁਣ ਆਪਾਂ ਜਾਣਾ ਵਾ Vatican City ਜਾਣਾ ਵਾ, ਸਨ ਪੀਏਤਰੋ ਮੁਜ਼ੇਈ ਵੈਟੀਕਾਨੀ, ਆਪਾਂ ਆਹ ਸ਼ੀਤੇ ਤੇ ਇੱਥੇ ਛੱਡਾਂਗੇ, ਉਸ ਤੇ ਉਤਰਾਂਗੇ। ਆ ਜਾਓ ਹੁਣ ਚੱਲੀਏ ਫਿਰ। ਇਹ ਆ ਮੈਟਰੋ ਸਟੇਸ਼ਨ। ਇੰਨੇ ਰਸ਼ ਦੇ ਵਿੱਚ ਬੱਸਾਂ 'ਚ ਜਾਂ ਟ੍ਰੇਨ 'ਚ, ਟਰਾਮ 'ਚ ਤੇ ਜਾਂ ਕਿਤੇ ਵੀ ਭੀੜ ਵਾਲੀ ਜਗ੍ਹਾ 'ਚ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਚੋਰੀ ਬਹੁਤ ਹੁੰਦੀ ਆ। ਆਪਣਾ ਸਮਾਨ ਅੱਗੇ ਸਾਂਭ ਕੇ ਰੱਖਿਓ। ਇੱਥੇ ਬਹੁਤ ਜਾਣਿਆਂ ਦੇ ਡਾਕੂਮੈਂਟ ਚੋਰੀ ਹੋਏ ਆ, ਪਰਸ ਚੋਰੀ ਹੋਏ ਆ। ਸੋ ਚੋਰੀ ਬਹੁਤ ਆ ਮੇਰੇ ਭਰਾਵਾਂ ਨੂੰ ਜਾਂ ਜਿਹੜੇ ਮੇਰੇ ਭੈਣ ਭਰਾ ਜਿੰਨੇ ਵੀ ਆਉਣੇ ਆ ਗਾਂਹ ਜਾਂ ਆਪਣੀਆਂ ਵੀਡੀਓ ਦੇਖਦੇ, ਜਦੋਂ ਵੀ ਕਿਤੇ Italy ਦੇ ਵਿੱਚ ਪਬਲਿਕ ਪਲੇਸ ਤੇ ਜਾਓ ਨਾ, ਇੱਦਾਂ ਦੀ ਘੁੰਮਣ ਵਾਲੀ ਜਗ੍ਹਾ ਤੇ, ਤੇ ਉੱਥੇ ਬਹੁਤ ਕੇਅਰਫੁਲ ਹੋ ਕੇ ਰਹੋ। ਖਾਸ ਸੁਨੇਹਾ ਤੁਹਾਨੂੰ ਮੇਰਾ ਹੈ। ਤੇ ਹੁਣ ਆਪਾਂ ਜਾ ਰਹੇ ਹਾਂ Vatican City ਵੱਲ ਨੂੰ। ਤੇ ਇਹ Vatican City ਦੀ ਕੋਈ ਟਿਕਟ ਨਹੀਂ ਲੱਗਦੀ ਇਹਨੂੰ ਦੇਖਣ ਨੂੰ। ਹਾਂ, ਅੰਦਰ ਮਿਊਜ਼ੀਅਮ ਦੇਖਣ ਜਾਣਾ ਤੁਸੀਂ ਫੇਰ ਜ਼ਰੂਰ ਟਿਕਟ ਲੱਗਦੀ ਆ। ਤੇ ਚੈੱਕ ਕਰੋ, ਇਹ ਆ Vatican City.
Sir, skip the line. You have tickets already for the Sistine Chapel?
ਤੇ ਵਾਹ, ਕਿਆ ਬਾਤ ਆ। ਆਪਾਂ ਆ ਇਹਦੀ ਇਹ ਬਾਰਡਰ ਆ ਜਿਹੜਾ ਆਪਾਂ ਹੁਣ ਆ ਕ੍ਰੋਸ ਕੀਤਾ, ਆ ਲਾਈਟਸ ਤੇ ਆ ਅੱਗੇ Vatican City ਦਾ ਏਰੀਆ ਸ਼ੁਰੂ ਹੋ ਜਾਂਦਾ। ਇੱਥੇ ਆਉਣ ਦੇ ਲਈ ਇਹ ਇੱਕ ਵੱਖਰਾ ਦੇਸ਼ ਆ Italy ਦੇ ਵਿੱਚ, Rome ਸ਼ਹਿਰ ਦੇ ਵਿੱਚ ਵੱਖਰਾ ਦੇਸ਼ ਆ, ਜਿੱਥੇ ਆਉਣ ਦੇ ਲਈ ਕੋਈ ਵੀਜ਼ਾ ਨਹੀਂ ਚਾਹੀਦਾ, ਕੋਈ ਟਿਕਟ ਨਹੀਂ, ਕੁਛ ਨਹੀਂ ਚਾਹੀਦਾ। ਤੇ ਨਾ ਇੱਥੇ ਕੋਈ ਬਾਰਡਰ ਆ ਤਾਰਾਂ ਵਾਲਾ ਕਿ ਹਾਂ ਤਾਰਾਂ ਕ੍ਰੋਸ ਕਰਕੇ ਜਾਂ ਚੈਕਿੰਗ ਕਰਕੇ ਜਾਂ ਜਾਣੀ ਕਿ ਬਾਰਡਰ ਦੀ ਤਰ੍ਹਾਂ ਜਿੱਦਾਂ ਚੈਕਿੰਗ ਕਰਦੇ ਆ ਉਸ ਤਰ੍ਹਾਂ ਕੁਛ ਨਹੀਂ ਆ। ਇਹ ਆ ਪੋਪ ਦਾ ਦੇਸ਼ ਤੇ ਇਸ ਜਗ੍ਹਾ ਤੋਂ ਪੂਰੀ ਕ੍ਰਿਸਚਨ ਕਮਿਊਨਿਟੀ ਨੂੰ ਉਪਦੇਸ਼ ਮਿਲਦਾ, ਆਪਾਂ ਕਹਿ ਸਕਦੇ ਹਾਂ ਕਿ ਸੰਦੇਸ਼ ਮਿਲਦਾ, ਤੇ ਉਹ ਇਸ ਦੀ ਪਾਲਣਾ ਕਰਦੇ ਆ ਜਿਸ ਤਰ੍ਹਾਂ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦਾ। ਜਿਹੜਾ ਵੀ ਸਾਡੇ ਲਈ ਹੁਕਮਨਾਮਾ ਜਾਰੀ ਹੁੰਦਾ ਅਸੀਂ ਉਸ 'ਤੇ ਪਹਿਰਾ ਦਿੰਦੇ ਹਾਂ। ਤੇ ਇਹ ਆ ਉਹ ਜਗ੍ਹਾ ਜਿੱਥੋਂ ਪੋਪ ਸੰਦੇਸ਼ ਦਿੰਦਾ ਕ੍ਰਿਸਚਨ ਕਮਿਊਨਿਟੀ ਨੂੰ। ਤੇ ਇਹਦੀ ਆਪਾਂ ਲਾਗੇ ਜਾ ਕੇ ਤੁਹਾਨੂੰ ਥੋੜ੍ਹੀ ਹਿਸਟਰੀ ਵੀ ਜ਼ਰੂਰ ਦੱਸਾਂਗੇ। ਤੇ ਇਹਦੇ ਬਾਹਰ ਇਸ ਤਰ੍ਹਾਂ ਸ਼ੋਪਸ ਲੱਗੀਆਂ ਹੋਈਆਂ ਨੇ।
ਤੇ ਅੱਜ ਗਰਮੀ ਨਾਲ ਵੀ ਵੱਟ ਕੱਢੇ ਪਏ ਵੱਟ, ਤੇ ਅੱਜ ਬਹੁਤ ਜ਼ਿਆਦਾ ਗਰਮੀ ਮਿੱਤਰੋ। ਤੇ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਆਰਾਮ ਨਾਲ ਮਿਲ ਜਾਂਦੀਆਂ ਨੇ। ਤੇ ਜਿਹੜੇ ਵੀ ਮੇਰੇ ਭੈਣ ਭਰਾ ਰੋਮ ਆਉਂਦੇ ਆ, ਇਸ ਜਗ੍ਹਾ ਤੇ ਲਾਜ਼ਮੀ ਆਓ, ਲਾਜ਼ਮੀ ਜਿਹਨੂੰ ਕਹਿੰਦੇ ਆ ਲਾਜ਼ਮੀ। ਬਹੁਤ ਸੋਹਣੀ ਜਗ੍ਹਾ ਤੇ ਇੱਥੇ ਪੂਰਾ ਹਿਸਟੋਰੀਕਲ ਚੀਜ਼ਾਂ ਜਿਹੜੀਆਂ ਵੀ ਪੁਰਾਣੀਆਂ ਸਾਰੀਆਂ ਸਾਂਭੀਆਂ ਹੋਈਆਂ। ਇਹ Vatican City ਪਹਿਲਾਂ ਇਹ ਅੱਜ ਤੋਂ 95 ਸਾਲ ਪਹਿਲਾਂ ਇੱਕ Vatican City ਸੀ, ਹੁਣ ਇਹ Vatican City ਕੰਟਰੀ ਵੱਜਦੀ ਆ। ਇਹ ਹੁਣ ਵੱਖਰੀ ਕੰਟਰੀ ਆ, ਇੱਕ ਆਜ਼ਾਦ ਦੇਸ਼ ਆ ਪੋਪ ਦਾ। ਇਹਦੇ ਉੱਤੇ ਕੋਈ ਵੀ ਹੱਕ ਨਹੀਂ ਜਮਾ ਸਕਦਾ, ਸਿਰਫ ਪੋਪ ਦਾ ਹੱਕ ਆ ਇਸ ਤੇ। ਤੇ ਇਸ ਜਗ੍ਹਾ ਨੂੰ ਬਹੁਤ ਘੱਟ ਲੋਕ ਜਾਣਦੇ ਆ, ਆਉਂਦੇ ਆ, ਪਰ ਇਹ ਨਹੀਂ ਪਤਾ ਹੁੰਦਾ ਕਿ ਰੋਮ ਦੇ ਵਿੱਚ ਇੱਕ ਵੱਖਰਾ ਦੇਸ਼ ਆ। ਇਹ ਆ ਪੋਪ ਦਾ ਦੇਸ਼, ਇੱਥੋਂ ਪੂਰੀ ਕ੍ਰਿਸਚਨ ਕਮਿਊਨਿਟੀ ਨੂੰ ਸੰਦੇਸ਼ ਮਿਲਦਾ। Vatican City ਆ ਜਿਸ ਦਾ ਨਾਮ, ਤੇ ਅੱਜ ਤੋਂ 95 ਸਾਲ ਪਹਿਲਾਂ ਇਹ ਇੱਕ ਵੱਖਰੀ ਇੰਡੀਪੈਂਡੈਂਟ ਕੰਟਰੀ ਬਣੀ ਆ, ਜਿਸ ਦਾ ਨਾਮ Vatican City ਕੰਟਰੀ ਰੱਖਿਆ ਗਿਆ। ਤੇ ਜਿਹੜੇ ਪੋਪ ਇਸ ਟਾਈਮ ਮੌਜੂਦਾ ਪੋਪ ਨੇ, ਪੋਪ ਫਰਾਂਸਿਸ, ਉਹ ਇਸ ਜਗ੍ਹਾ ਤੇ ਰਹਿੰਦੇ ਨੇ ਤੇ ਇੱਥੋਂ ਹੀ ਉਹ ਉਪਦੇਸ਼ ਦਿੰਦੇ ਆ ਸਾਰੀ ਕਮਿਊਨਿਟੀ ਨੂੰ। ਉਹ ਸਾਹਮਣੇ ਬਾਲਕੋਨੀ ਦੇ ਵਿੱਚ ਖੜ ਕੇ ਉਹ ਸਾਰਿਆਂ ਨਾਲ ਰਾਬਤਾ ਕਰਦੇ ਆ ਜਾਂ ਗੱਲਬਾਤ ਕਰਦੇ ਆ, ਜੋ ਵੀ ਸੰਦੇਸ਼ ਦੇਣਾ ਉੱਥੋਂ ਦਿੰਦੇ ਆ। ਤੇ ਬਹੁਤ ਸੋਹਣੀ ਆ ਮਿੱਤਰੋ Vatican City, ਬਹੁਤ ਸੋਹਣੀ। ਆ ਜਾਓ ਚੱਲਦੇ ਆ ਅੱਗੇ। ਤੇ ਜਿਹੜਾ ਇਹ ਸਾਹਮਣੇ ਆ ਜਿੱਥੇ ਇਹ ਜਿਹੜਾ ਸਨ ਪੀਏਤਰੋ ਇਹਦਾ ਨਾਮ ਆ, ਤੇ ਇਹਦੀ ਕੋਈ ਟਿਕਟ ਨਹੀਂ ਆ ਅੰਦਰ ਜਾਣ ਦੇ ਲਈ, ਪਰ ਲਾਈਨ ਬਹੁਤ ਲੰਬੀ ਹੁੰਦੀ ਆ। ਆਜੋ ਦੇਖਦੇ ਆ ਕੀ ਬਣਦਾ, ਕੋਸ਼ਿਸ਼ ਜ਼ਰੂਰ ਕਰਾਂਗੇ। ਤੇ Vatican City ਦੇ ਅੰਦਰ ਜਾਣ ਦੇ ਲਈ, ਜਿਹੜਾ ਪਿੱਛੇ ਦੇਖ ਰਹੇ ਹੋ, ਇਸ ਦੇ ਅੰਦਰ ਜਾਣ ਦੇ ਲਈ ਲਾਈਨ ਐਡੀ ਕੁ ਲੰਬੀ ਲੱਗੀ ਹੋਈ ਆ। ਅੱਜ ਟੈਂਪਰੇਚਰ ਵੀ 40 ਦੇ ਲੱਗ ਗਿਆ। ਉਹ ਸਾਈਡ ਤੋਂ ਲਾਈਨ ਸ਼ੁਰੂ ਹੋ ਜਾਂਦੀ ਆ ਮੇਰੇ ਬੈਕ ਸਾਈਡ ਤੋਂ, ਤੇ ਇੱਧਰ ਸਾਰੀ ਲਾਈਨ ਆ ਤੇ ਬਹੁਤ ਹੀ ਰਸ਼ ਰਹਿੰਦਾ ਇਸ ਜਗ੍ਹਾ ਤੇ। ਘੱਟੋ ਘੱਟ ਅੰਦਰ ਜਾਣਾ ਹੋਵੇ ਤਾਂ ਤੁਹਾਡੇ ਕੋਲ ਘੱਟੋ ਘੱਟ ਨਹੀਂ ਤਾਂ 5-6 ਘੰਟੇ ਆਰਾਮ ਨਾਲ ਚਾਹੀਦੇ ਆ ਲਾਈਨ 'ਚ ਲੱਗਣ ਦੇ ਲਈ, ਤੇ ਫਿਰ ਜਾ ਕੇ ਵਾਰੀ ਆਉਂਦੀ ਆ। ਤੇ ਹੁਣ ਸਾਡੇ ਕੋਲ ਇੰਨਾ ਟਾਈਮ ਨਹੀਂ ਆ, ਅੰਦਰ ਨਹੀਂ ਜਾ ਸਕਦੇ, ਪਰ ਅੰਦਰ ਦਾ ਵਿਊ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਤੇ ਇਹ ਚਰਚ ਦੁਨੀਆ ਦੇ ਸਭ ਤੋਂ ਛੋਟੇ ਦੇਸ਼ ਦੇ ਵਿੱਚ ਚਰਚ ਆ। ਇਹ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਆ Vatican City. ਇਹਨੂੰ 95 ਸਾਲ ਹੋਏ ਆ ਇੱਕ ਆਜ਼ਾਦ ਦੇਸ਼ ਬਣੇ ਨੂੰ। ਤੇ ਇਹ ਅੰਦਰ ਵਾਲੀ ਸਾਈਡ ਤੋਂ ਇਹਦਾ ਜੋ ਵੀ ਆ, ਇਹ ਚਰਚ ਅੰਦਰੋਂ ਇੰਨੀ ਕੁ ਸੋਹਣੀ ਆ, ਇੰਨੀ ਕੁ ਇਹਦੇ 'ਤੇ ਕਢਾਈ ਕੀਤੀ ਹੋਈ ਹੈ, ਇੰਨੀ ਕੁ ਕਾਰਾਗਰੀ ਕੀਤੀ ਹੋਈ ਹੈ, ਇੰਨਾ ਕੁ ਆਰਕੀਟੈਕਟ ਇੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਅੰਦਰੋਂ, ਆਪਾਂ ਸੋਚ ਵੀ ਨਹੀਂ ਸਕਦੇ। ਬਹੁਤ ਸੋਹਣੀ ਆ ਮਿੱਤਰੋ, ਬਹੁਤ ਜ਼ਿਆਦਾ ਸੋਹਣੀ ਆ। ਐਕਸਪੀਰੀਅੰਸ ਬਹੁਤ ਵੱਖਰਾ ਵਾ, ਜ਼ਰੂਰ ਐਕਸਪਲੋਰ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਘੁੰਮਣਾ ਫਿਰਨਾ ਚਾਹੀਦਾ। ਤੇ ਆਪਾਂ ਹੁਣ ਪੂਰੇ ਇਟਲੀ ਦਾ ਟੂਰ ਸ਼ੁਰੂ ਕੀਤਾ ਹੋਇਆ ਤੇ ਆਪਾਂ ਜਾਵਾਂਗੇ ਹੁਣ ਇਸ ਤੋਂ ਬਾਅਦ ਨਾਪੋਲੀ ਵਾਲੀ ਸਾਈਡ, ਫਿਰ ਕਪਰੀ ਜਾਵਾਂਗੇ ਤੇ ਤੁਹਾਨੂੰ ਅਮਾਲਫੀ ਕੋਸਟ ਵੀ ਦਿਖਾਵਾਂਗੇ ਇਟਲੀ ਦਾ, ਜਿਹੜਾ ਬਹੁਤ ਫੇਮਸ ਆ ਪੂਰੀ ਦੁਨੀਆ ਦੇ ਵਿੱਚ। ਵੈਸੇ ਤਾਂ ਇਟਲੀ ਪੂਰੀ ਬਹੁਤ ਫੇਮਸ ਆ, ਪਰ ਆ Vatican City ਵੀ ਦੇਖਣ ਵਾਲੀ ਆ। ਜਿਹੜੇ ਇੱਥੇ ਰਹਿੰਦੇ ਆ ਜ਼ਰੂਰ ਆਓ, ਇੱਕ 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 ਨਾ ਇੱਕ ਵਾਰ ਜ਼ਰੂਰ ਆਓ ਇੱਥੇ ਦੇਖਣ, ਰੋਮ ਘੁੰਮਣ। ਜੋ ਇਹਨਾਂ ਨੇ ਆਪਣਾ ਇਤਿਹਾਸ ਸਾਂਭਿਆ ਹੋਇਆ ਆਪਾਂ ਸੋਚ ਵੀ ਨਹੀਂ ਸਕਦੇ। ਸਿਕਿਉਰਿਟੀ ਬਹੁਤ ਆ ਤੇ ਪਰ ਇਹ ਆ ਕਿ ਕਿਸੇ ਨੂੰ ਤੰਗ ਨਹੀਂ ਕਰਦੇ ਕੋਈ ਨਾ ਕਿਸੇ, ਬਸ ਇਹ ਆ ਕਿ ਇੱਥੇ ਕਿਸੇ ਨੂੰ ਸ਼ਰਾਰਤ ਨਹੀਂ ਕਰਨ ਦਿੰਦੇ ਕੋਈ। ਇਹ ਨਹੀਂ ਆ ਕਿ ਕੋਈ ਕੁਛ ਕਰ ਜੂ ਜਾਂ ਕੋਈ ਛੇੜਖਾਨੀ ਕਰ ਜੂਗੀ ਜਾਂ ਕੋਈ ਕਿਸੇ ਵੀ ਤਰ੍ਹਾਂ ਛੇੜਖਾਨੀ ਨਹੀਂ ਕਰਨ ਦਿੰਦੇ, ਕਿਤੇ ਲਾਪਰਵਾਹੀ ਨਹੀਂ ਕਰਨ ਦਿੰਦੇ ਕਿਸੇ ਨੂੰ, ਕਿਸੇ ਚੀਜ਼ ਨਾਲ, ਇੱਕ ਅੱਧੀ ਚੀਜ਼ ਨਾਲ ਵੀ ਛੇੜਛਾੜ ਨਹੀਂ ਕਰਨ ਦਿੰਦੇ। ਜਿਸ ਤਰ੍ਹਾਂ ਏਅਰਪੋਰਟ 'ਤੇ ਮਸ਼ੀਨਾਂ ਲੱਗੀਆਂ ਹੁੰਦੀਆਂ ਸਮਾਨ ਚੈੱਕ ਕਰਕੇ ਅੰਦਰ ਭੇਜਣ ਨੂੰ, ਉਸੇ ਹੀ ਤਰ੍ਹਾਂ ਵੈਟੀਕਨ ਦੇ ਬਾਹਰ ਆ ਸਾਰੀਆਂ ਮਸ਼ੀਨਾਂ ਉਹੀ ਨੇ। ਮੇਰੇ ਖਿਆਲ ਨਾਲ ਬਹੁਤ ਮਸ਼ੀਨਾਂ ਨੇ ਜਿਨ੍ਹਾਂ ਦੇ ਵਿੱਚ ਸਮਾਨ ਇਹ ਕਰਕੇ ਫਿਰ ਚੈੱਕ ਕਰਕੇ ਫਿਰ ਅੰਦਰ ਭੇਜਦੇ ਆ। ਤੇ ਇੰਨੀ ਕੁ ਰੌਣਕ ਰਹਿੰਦੀ ਆ ਇੱਥੇ ਬਹੁਤ ਜ਼ਿਆਦਾ। ਤੇ ਕਦੇ ਵੀ ਇਹ ਜਿਹੜੀ ਚੀਜ਼ ਮਿਸ ਕਰਨ ਵਾਲੀ ਨਹੀਂ ਆ ਮਿੱਤਰੋ, ਮਿਸ ਕਰਨ ਵਾਲੀ ਨਹੀਂ ਆ। ਇਹ ਅੱਗੇ ਵੀ ਇਸੇ ਤਰ੍ਹਾਂ ਉਹ ਤੇ ਲਾਈਨ ਤੇ ਲਾਈਨ, ਇੰਨੀਆਂ ਲਾਈਨਾਂ ਇਹਦੇ ਅੰਦਰ ਜਾਣ ਨੂੰ। ਤੇ ਇੱਕ ਸਾਹਮਣੇ ਜੋ ਦੇਖ ਰਹੇ ਹੋ ਤੁਸੀਂ ਸਨ ਪੀਏਤਰੋ, ਇਹ ਤੇ ਚਲੋ ਫ੍ਰੀ ਹੈ ਇਹ ਸਾਹਮਣੇ ਵਾਲਾ, ਪਰ ਉਹ ਦੂਸਰੇ ਦੇ ਲਈ ਲਾਈਨਾਂ ਵੇਖੋ। ਅੱਜ ਗਰਮੀ ਬਹੁਤ ਆ ਤੇ ਪਾਣੀ ਦੇ ਕੇ ਰਹਿ ਨਹੀਂ ਹੁੰਦਾ ਤੁਹਾਨੂੰ ਪਤਾ।
Vedi quanto è preso? Tutto qua è vero. Non ci credo.
ਤੇ ਬਹੁਤ ਆਪਣੇ ਭੈਣ ਭਰਾ ਵਾ ਰੋਮ ਆਉਂਦੇ ਆ, ਰੋਮ ਘੁੰਮ ਕੇ ਹੀ ਚਲੇ ਜਾਂਦੇ ਆ, Vatican City ਇਸ ਕੰਟਰੀ ਦੇ ਵਿੱਚ ਨਹੀਂ ਆਉਂਦੇ। ਤੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਵੀਜ਼ੇ ਦੀ ਲੋੜ ਨਹੀਂ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਤੁਸੀਂ ਇਸ ਕੰਟਰੀ ਦੇ ਵਿੱਚ Vatican City ਦੇ ਵਿੱਚ ਐਂਟਰ ਕਰ ਗਏ। ਤੇ ਜਿਹੜੇ ਵੀ ਮੇਰੇ ਭੈਣ ਭਰਾ ਆਉਂਦੇ ਆ ਇੱਥੇ, ਜ਼ਰੂਰ Vatican City ਦੇਖ ਕੇ ਜਾਇਆ ਕਰੋ, ਬਹੁਤ ਸੋਹਣੀ ਆ ਤੇ ਦੇਖਣ ਵਾਲੀ ਆ। ਜਿੰਨੀ ਇਸ ਦੇ ਵਿੱਚ ਹਿਸਟਰੀ ਆ ਆਪਾਂ ਸੋਚ ਵੀ ਨਹੀਂ ਸਕਦੇ। ਜ਼ਰੂਰ ਆਓ ਇੱਥੇ। Vatican City ਦੇ ਬਿਲਕੁਲ ਬਾਹਰ ਭਾਜੀ ਦੇਖੇ ਮੈਂ, ਤੇ ਭਾਜੀ ਨੇ ਆਪਣਾ ਬਿਜ਼ਨਸ ਖੋਲ੍ਹਿਆ ਹੋਇਆ, ਤੇ ਜਿਸ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਮੈਨੂੰ ਕਿ ਇੱਦਾਂ ਦੇ ਵੀਰ ਵੀ ਨੇ ਜਿਹੜਾ ਆਪਣਾ ਬਿਜ਼ਨਸ ਚਲਾ ਰਹੇ ਨੇ Vatican City ਦੇ ਬਾਹਰ ਬਿਲਕੁਲ। ਤੇ ਵੀਰੇ ਤੋਂ ਜ਼ਰੂਰ ਕੁਛ ਨਾ ਕੁਛ ਜ਼ਰੂਰ ਲਿਓ ਜਦੋਂ ਵੀ ਤੁਸੀਂ Vatican City, ਵੈਟੀਕਨ ਕੰਟਰੀ ਘੁੰਮਣ ਆਓ। ਤੇ Vatican City ਦੇ ਬਾਹਰ ਇਹ ਭਾਜੀ ਮਿਲੇ ਆਪਣੇ, ਭਾਜੀ ਜੰਮੂ ਤੋਂ ਆ, ਇੱਥੇ ਕੰਮ ਕਰਦੇ ਆ। ਤੇ ਜਿਹੜੇ ਵੀ ਮੇਰੇ ਭੈਣ ਭਰਾ ਆਉਂਦੇ ਜ਼ਰੂਰ ਭਾਜੀ ਨੂੰ ਮਿਲ ਕੇ ਜਾਇਓ। ਤੇ ਭਾਜੀ ਕਿੱਥੋਂ ਜੰਮੂ ਤੋਂ ਜੀ ਆਪ?
ਜੰਮੂ ਤਲਾਬ ਤਿੱਲੋ ਕੈਂਪ।
ਕਿਹੜਾ?
ਤਲਾਬ ਤਿੱਲੋ ਕੈਂਪ।
ਅੱਛਾ, ਤਲਾਬ ਤੋਂ ਕੈਂਪ, ਠੀਕ ਠੀਕ।
ਤਲਾਬ ਤਿੱਲੋ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
5 ਸਾਲ।
5 ਸਾਲ। ਕੰਮ ਕਾਰ ਵਧੀਆ ਚੱਲੀ ਜਾਂਦਾ ਜੀ? ਘਰ ਪਰਿਵਾਰ ਠੀਕ ਠਾਕ?
ਸਭ ਵਧੀਆ, ਸਭ ਠੀਕ ਠਾਕ।
ਚਲੋ ਚੜ੍ਹਦੀ ਕਲਾ। ਤੇ ਵੀਰ ਨੂੰ ਮਿਲ ਕੇ ਬਹੁਤ ਵਧੀਆ ਲੱਗਾ, ਤੇ ਜ਼ਰੂਰ ਆਇਓ। ਇਹ ਆ ਵੀਰ ਇੱਥੇ Vatican City ਦੇ ਬਾਹਰ। ਤੇ ਆ ਜਾਓ ਹੁਣ ਚੱਲਦੇ ਆ ਆਪਾਂ ਇੱਥੋਂ।